ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਖੀ ਚੱਲ ਰਹੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ। ਸੋ ਸਾਧ ਸੰਗਤ ਜੀ, ਪਿਛਲੀ ਸਾਖੀ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ ਕਿ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਦੁਖੀ ਹੋਏ ਕਸ਼ਮੀਰੀ ਪੰਡਤ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਸ ਆਉਂਦੇ ਹਨ ਅਤੇ ਉਹਨਾਂ ਦੇ ਅੱਗੇ ਫਰਿਆਦ ਕਰਦੇ ਹਨ ਕਿ ਔਰੰਗਜ਼ੇਬ ਜ਼ਬਰਦਸਤੀ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾ ਰਿਹਾ ਹੈ। ਸੋ ਗੁਰੂ ਜੀ, ਤੁਸੀਂ ਹੀ ਸਾਡੀ ਸਹਾਇਤਾ ਕਰ ਸਕਦੇ ਹੋ। ਤਾਂ ਗੁਰੂ ਜੀ ਨੇ ਆਖਿਆ ਕਿ ਤੁਸੀਂ ਔਰੰਗਜ਼ੇਬ ਦੇ ਪਾਸ ਜਾਓ ਤੇ ਉਸ ਨੂੰ ਆਖੋ ਕਿ ਸਭ ਤੋਂ ਪਹਿਲਾਂ ਸਾਡੇ ਗੁਰੂ ਤੇਗ ਬਹਾਦਰ ਜੀ ਨੂੰ ਦੀਨ ਮੁਹੰਮਦੀ ਮਨਾਓ, ਅਸੀਂ ਆਪਣੇ ਆਪ ਹੀ ਮੁਸਲਮਾਨ ਬਣ ਜਾਵਾਂਗੇ। ਤੇ ਇਸ ਤੋਂ ਬਾਅਦ ਗੁਰੂ ਜੀ ਆਪਣੇ ਆਪ ਨੂੰ ਔਰੰਗਜ਼ੇਬ ਦੇ ਹਵਾਲੇ ਕਰ ਗ੍ਰਿਫਤਾਰ ਕਰਵਾ ਲੈਂਦੇ ਹਨ। ਸੋ ਸਾਧ ਸੰਗਤ ਜੀ, ਇਹ ਪਿਛਲੀ ਸਾਖੀ ਆਪਾਂ ਇੱਥੇ ਹੀ ਸਮਾਪਤ ਕੀਤੀ ਸੀ ਤੇ ਅੱਜ ਦੀ ਸਾਖੀ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਹੜੇ ਵੀ ਵੀਰ ਭੈਣ ਇਸ ਚੈਨਲ ਤੇ ਨਵੇਂ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਸਾਖੀ ਦੀ ਲੜੀ ਨੂੰ ਜੋੜਨ ਵਾਸਤੇ ਇੱਕ ਵਾਰੀ ਪਿਛਲੀ ਸਾਖੀ ਨੂੰ ਜ਼ਰੂਰ ਸਰਵਣ ਕਰ ਲੈਣ ਜੀ। ਸੋ ਸਾਧ ਸੰਗਤ ਜੀ, ਆਓ ਗੁਰੂ ਜੀ ਦਾ ਓਟ ਆਸਰਾ ਲੈਂਦੇ ਹੋਏ ਆਪਾਂ ਸਾਖੀ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਗੁਰੂ ਜੀ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਕਾਜੀ ਅਬਦੁਲ ਵਹਾਬ ਨੇ ਗੁਰੂ ਤੇਗ ਬਹਾਦਰ ਜੀ ਅੱਗੇ ਤਿੰਨ ਤਜਵੀਜ਼ਾਂ ਰੱਖੀਆਂ। ਪਹਿਲੀ, ਜਾਂ ਤਾਂ ਸ਼ਰ੍ਹਾ ਵਿੱਚ ਆਓ ਤੇ ਮਰਤਬੇ ਪਾਓ। ਦੂਜੇ, ਜੇ ਇਹ ਆਪ ਜੀ ਨੂੰ ਮਨਜ਼ੂਰ ਨਹੀਂ ਤਾਂ ਦੀਨ ਕਬੂਲ ਕਰੋ, ਤੇ ਜੇ ਇਹ ਵੀ ਨਹੀਂ ਮਨਜ਼ੂਰ ਤਾਂ ਪ੍ਰਾਣਾਂ ਨੂੰ ਗਿਆ ਸਮਝੋ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪਹਿਲੀ ਗੱਲ ਦਾ ਉੱਤਰ ਦਿੱਤਾ ਕਿ ਧਰ ਪਈਏ ਧਰਮ ਨਾ ਛੋੜੀਏ। ਭਾਈ ਸੇਵਾ ਰਾਮ ਦੀਆਂ ਪਰਚੀਆਂ ਅਨੁਸਾਰ ਜਦ ਲਾਲਚ, ਮੁਰਤਬੇ ਤੇ ਸੂਬੇਦਾਰੀਆਂ ਦੀ ਪੇਸ਼ਕਸ਼ ਬਾਰ-ਬਾਰ ਕੀਤੀ ਗਈ ਤਾਂ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਨੇ ਝਾੜ ਪਾਉਂਦੇ ਕਿਹਾ, "ਝੱਖ ਨਾ ਮਾਰ।" ਤਾਂ ਉਹਨਾਂ ਨੇ ਕਰਾਮਾਤ ਦੀ ਗੱਲ ਕੀਤੀ। ਕਰਾਮਾਤ ਦਿਖਲਾਉਣ ਬਾਰੇ ਗੁਰੂ ਜੀ ਨੇ ਫਰਮਾਇਆ ਕਿ ਕਰਾਮਾਤ ਕਹਿਰ ਦਾ ਨਾਂ ਹੈ। ਨਾਟਕ ਚੇਟਕ ਕਰਤ ਕੋ ਕਾਜਾ, ਪ੍ਰਭ ਲੋਗਨ ਕੋ ਆਵਤ ਲਾਜਾ। ਭਾਈ ਕੇਸਰ ਸਿੰਘ ਜੀ ਦੇ ਸ਼ਬਦਾਂ ਵਿੱਚ ਬਚਨ ਕੀਤਾ, ਜੋ ਆਪਣੇ ਘਰ ਰਹੇ ਸੋ ਦੀਨ ਕਹਾਵੇ, ਦੂਜੇ ਘਰ ਜਾਏ ਸੋ ਬੇਦੀਨ ਕਹਾਵੇ। ਅਜ਼ਮਤ ਹੈ ਕਹਿਰ ਫਕੀਰ ਨਾ ਦੱਸੇ, ਸਾਈਂ ਖੜਾ ਸਿਰ ਉੱਪਰ ਹੱਸੇ। ਇਹ ਵੀ ਫਰਮਾਇਆ, ਕਰਾਮਾਤਾਂ ਦਾ ਕੇਵਲ ਮਾਲਿਕ ਵਾਹਿਗੁਰੂ ਹੈ, ਅਸੀਂ ਤਾਂ ਉਸ ਦੇ ਨਿਰੇ ਦਾਸ ਹਾਂ। ਕਰਾਮਾਤ ਸਹੀ ਪ੍ਰਭ ਕੇ ਡਿਗ ਹੈ, ਹਮ ਤੋ ਇਨ ਦਾਸਨ ਦਾਸ ਪਰਕਾਰੀ। ਭਾਈ ਮਨੀ ਸਿੰਘ ਜੀ ਨੇ ਸਿੱਖਾਂ ਦੀ ਭਗਤ ਮਾਲਾ ਵਿੱਚ ਇੱਕ ਸਾਖੀ ਵੀ ਲਿਖੀ ਹੈ ਕਿ ਸਾਹਿਬ ਦੇ ਪਾਸ ਇੱਕ ਸਿੱਖ ਆਇਆ ਤੇ ਕਹਿਆ, ਤੇਰੀ ਸਮਰੱਥਾ ਕਰਕੇ ਇਹ ਪਾਰਸ ਹੱਥ ਲੱਗਾ ਹੈ, ਮੈਂ ਭੇਟ ਤੁਹਾਡੀ ਆਂਦਾ ਹੈ। ਇਹ ਪਾਰਸ ਦੇ ਕੇ ਤੁਸੀਂ ਆਪਣਾ ਸਰੀਰ ਬਚਾਓ। ਤਾਂ ਬਚਨ ਹੋਇਆ, ਭਾਈ ਸਿੱਖਾ, ਜੋ ਝੂਠ ਹੈ ਸੋ ਸੱਚ ਨਹੀਂ ਹੋ ਸਕਦਾ। ਪਾਰਸ ਲੈ ਕੇ ਸਾਹਿਬ ਨੇ ਜਮਨਾ ਵਿੱਚ ਸੁੱਟ ਦਿੱਤਾ। ਇਸੇ ਤਰ੍ਹਾਂ ਜਦ ਇੱਕ ਹੋਰ ਸਿੱਖ ਨੇ ਲਾਹੌਰ ਤੇ ਦਿੱਲੀ ਦੀ ਇੱਟ ਨਾਲ ਇੱਟ ਵਜਾਉਣ ਦੀ ਗੱਲ ਆਖੀ, ਤਾਂ ਵੀ ਆਪ ਜੀ ਨੇ ਇਹ ਹੀ ਫਰਮਾਇਆ, ਜੋ ਕਿਛ ਵਰਤਦਾ ਹੈ ਸੋ ਵਾਹਿਗੁਰੂ ਕੀ ਆਗਿਆ ਵਿੱਚ ਵਰਤਦਾ ਹੈ। ਤੀਜੀ ਬਾਤ ਬਾਰੇ ਕਿਹਾ ਕਿ ਦਿੱਲੀ ਸਰੀਰ ਦੇਣ ਲਈ ਆਏ ਹਾਂ। ਕਾਰਾਗ੍ਰਹਿ ਆਪ ਹਮ ਲੇਹ। ਅਸੀਂ ਕਿਸੇ ਦੇ ਕਹਿਣ ਜਾਂ ਬੁਲਾਵੇ ਲਈ ਨਹੀਂ ਆਏ, ਆਪੂ ਮਰਜ਼ੀ ਨਾਲ ਆਏ ਹਾਂ ਤਾਂ ਕਿ ਜ਼ਾਲਮ ਦੇ ਜ਼ੁਲਮ ਨੂੰ ਥੰਮ ਪਾਈ ਜਾ ਸਕੇ। ਤ੍ਰਿਏ ਪ੍ਰਾਣ ਹਾਨ ਕੀ ਬਾਤ, ਸੋ ਹਮ ਸਹੇ ਆਪਣੇ ਗਾਤ। ਇਹ ਬਚਨ ਵੀ ਕੀਤੇ, ਸੀਸ ਹੈ ਸੁਪਨਾ, ਇਸ ਅੰਤ ਹੈ ਜਾਣਾ। ਰਜਾਏ ਸਾਈਂ ਦੀ ਸੀਸ ਪਰ ਜੋ ਹੋਵੇ ਉਸ ਦਾ ਭਾਣਾ। ਪਰ ਇਹ ਯਾਦ ਰੱਖਣਾ ਕਿ ਸ਼ਹਾਦਤ ਪਿੱਛੋਂ ਫਿਰ ਰੌਲਾ ਹੀ ਵਰਤੇਗਾ। ਇਹ ਵੀ ਕਿਹਾ, ਯਾਦ ਰੱਖੋ, ਸਾਚੇ ਸਾਹਿਬ ਕੋ ਕਾਈ ਐਸਾ ਦੀਨ ਹਰਗਿਜ਼ ਮਨਜ਼ੂਰ ਨਹੀਂ ਹੋਤਾ ਜੋ ਤਲਵਾਰ ਕੇ ਜ਼ੋਰ ਸੇ ਫੈਲਾਇਆ ਜਾਏ। ਆਖਿਰ ਜੈ ਸੱਚ ਕੀ ਹੋਏਗੀ, ਕੁਫਰ ਕਾ ਭਾਂਡਾ ਚੌਰਾਹੇ ਮੇਂ ਫੂਟੇਗਾ। ਗੁਰੂ ਤੇਗ ਬਹਾਦਰ ਜੀ ਨੂੰ ਇਹ ਅਹਿਲਕਾਰਾਂ ਨੇ ਭੈ-ਭੀਤ ਕਰਨ ਲਈ ਉਹਨਾਂ ਦੇ ਸਿੱਖ ਸਾਥੀਆਂ ਨੂੰ ਤਸੀਹੇ ਦੇਣੇ ਆਰੰਭ ਕਰ ਦਿੱਤੇ।
ਭਾਈ ਜੈਤਾ ਜੀ, ਬੇਟਾ ਆਗਿਆ ਰਾਮ ਜੀ ਦਾ ਭਾਈ ਊਦਾ ਜੀ ਤੇ ਗੁਰਦਿੱਤਾ ਜੀ ਗੁਰੂ ਜੀ ਦੀ ਆਗਿਆ ਨਾਲ ਬਾਹਰ ਵਿਚਰ ਰਹੇ ਸਨ ਤੇ ਸਾਰੇ ਹਾਲਾਤ ਅੱਖੀਂ ਵੇਖਦੇ ਪਏ ਸਨ। ਭਾਈ ਮਤੀ ਦਾਸ ਜੀ ਅਤੇ ਭਾਈ ਦਿਆਲਾ ਜੀ, ਜੋ ਭਾਈ ਮਨੀ ਸਿੰਘ ਜੀ ਦੇ ਸਕੇ ਭਰਾ ਸਨ, ਗੁਰੂ ਜੀ ਦੇ ਨਾਲ ਸਨ। ਉਹਨਾਂ ਤਿੰਨਾਂ ਨੂੰ ਗੁਰੂ ਜੀ ਸਾਹਮਣੇ ਹੀ ਤਸੀਹੇ ਦਿੱਤੇ ਗਏ। ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਿਆ ਗਿਆ ਤੇ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ। ਸਤੀ ਰਾਮ ਚਿਰਾਇਆ ਫਾੜਿਆ, ਦਿਆਲਾ ਤੇਗ ਵਿੱਚ ਸਾੜਿਆ। ਭਾਈ ਸਤੀ ਦਾਸ ਜੀ ਨੂੰ ਰੂਈ ਵਿੱਚ ਲਪੇਟ ਜਿੰਦਾ ਜਲਾਏ ਦਿਆ, ਪਰ ਉਹਨਾਂ ਸੀ ਨਾ ਕੀਤੀ ਤੇ ਗੁਰੂ ਦੇ ਸਨਮੁਖ ਸ਼ਹਾਦਤਾਂ ਦੇ ਗਏ। ਗੁਰੂ ਜੀ ਨੂੰ ਵੀ ਤਸੀਹੇ ਦਿੱਤੇ ਜਾ ਰਹੇ ਸਨ। ਆਖਿਰ 11 ਨਵੰਬਰ 1675 ਈਸਵੀ ਨੂੰ ਵੀਰਵਾਰ ਪਹਿਰ ਦਿਨ ਚੜ੍ਹੇ ਕਾਜੀ ਨੇ ਚਾਂਦਨੀ ਚੌਂਕ ਫਤਵਾ ਸੁਣਵਾਇਆ ਤੇ ਸਮਾਣੇ ਦੇ ਰਹਿਣ ਵਾਲੇ ਜਲਾਲਦੀਨ ਜਲਾਦ ਨੇ ਇੱਕ ਭਾਰੀ ਇਕੱਠ ਸਾਹਮਣੇ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ। ਸੰਗਤ ਜੀ, ਜਦੋਂ ਗੁਰੂ ਜੀ ਨੂੰ ਸ਼ਹੀਦ ਕੀਤਾ, ਉਸ ਸਮੇਂ ਇਤਨੀ ਹਨੇਰੀ, ਗੁਬਾਰ ਤੇ ਬੱਦਲ ਆਏ ਕਿ ਚਾਰੇ ਪਾਸੇ ਹਨੇਰਾ ਛਾ ਗਿਆ ਤੇ ਤਾਰੇ ਵੀ ਦਿਸੇ। ਭਾਈ ਕੇਸਰ ਸਿੰਘ ਜੀ ਦੇ ਸ਼ਬਦਾਂ ਵਿੱਚ, ਇਸ ਦਿਨ ਅੰਧੇਰੀ ਗਰਬ ਗੁਬਾਰੀ ਰਹੀ। ਸ਼ਹਾਦਤ ਤੋਂ ਪਹਿਲਾਂ ਇੱਕ ਢੰਡੋਰਾ ਵੀ ਦੇ ਦਿੱਤਾ ਗਿਆ ਸੀ ਕਿ ਜੋ ਕੋਈ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮ੍ਰਿਤਕ ਸਰੀਰ ਨੂੰ ਹੱਥ ਲਗਾਏਗਾ ਤਾਂ ਉਸ ਦਾ ਵੀ ਹਸ਼ਰ ਉਹਨਾਂ ਵਰਗਾ ਹੋਵੇਗਾ। ਪਰ ਸੀਸ ਤਲੀ ਤੇ ਰੱਖ ਕੇ ਭਾਈ ਜੈਤਾ ਜੀ ਹਨੇਰੀ ਤੇ ਗੁਬਾਰ ਵਿੱਚ ਸੀਸ ਉਠਾ ਕੇ ਲੈ ਗਏ ਤੇ ਜਮਨਾ ਪਾਰ ਕਰਕੇ ਬਾਗਪੱਟ ਦੇ ਰਾਹ ਦਰਿਆ ਦੇ ਕੰਢੇ ਕੰਢੇ ਪੰਜਾਬ ਵੱਲ ਚੱਲ ਪਏ। ਕੀਰਤਪੁਰ ਪੁੱਜਣ ਤੱਕ ਇਹਨਾਂ ਰਾਹ ਵਿੱਚ ਪੰਜ ਪੜਾਅ ਕੀਤੇ ਸਨ। ਪਹਿਲਾ ਬਾਗਪਤ, ਦੂਜਾ ਬੜ ਖਾਲਸਾ, ਤੀਜਾ ਤਰਾਵੜੀ, ਚੌਥਾ ਅੰਬਾਲਾ ਤੇ ਪੰਜਵਾਂ ਨਾਭਾ ਸਾਹਿਬ। ਸੰਗਤ ਜੀ, ਭਾਈ ਊਦਾ ਤੇ ਭਾਈ ਗੁਰਦਿੱਤਾ ਜੀ ਇਸ ਯਤਨ ਵਿੱਚ ਸਨ ਕਿ ਪਾਵਨ ਧੜ ਵੀ ਉਠਾਇਆ ਜਾਏ।
ਉਹ ਮੁਸਲਮਾਨੀ ਭੇਸ ਵਿੱਚ ਸ਼ਹਿਰ ਵਿੱਚ ਵਿਚਰ ਰਹੇ ਸਨ। ਜਦ ਉਹਨਾਂ ਨੂੰ ਪਤਾ ਲੱਗਾ ਕਿ ਲੱਖੀ ਸ਼ਾਹ ਵਣਜਾਰਾ ਲਾਲ ਕਿਲ੍ਹੇ ਵਿੱਚ ਚੂਨਾ, ਕਲੀ, ਬਰੂਦ ਤੇ ਹੋਰ ਸਮਾਨ ਸੁੱਟ ਕੇ ਵਾਪਸ ਆਪਣੇ ਪਿੰਡ ਰਕਾਬਗੰਜ ਜਾ ਰਿਹਾ ਹੈ, ਤਾਂ ਦੋਨਾਂ ਨੇ ਸਾਰੀ ਵਿਥਿਆ ਸੁਣਾਈ ਤੇ ਗੁਰੂ ਦਾ ਪਾਵਨ ਸਰੀਰ ਉਠਾਉਣ ਲਈ ਆਖਿਆ। ਤਾਂ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਗੱਡੇ ਚਾਂਦਨੀ ਚੌਂਕ ਵੱਲ ਮੋੜ ਲਏ। ਉਹਨਾਂ ਨੇ ਹਨੇਰੇ ਅਤੇ ਹਨੇਰੀ ਦਾ ਲਾਭ ਉਠਾਉਂਦੇ ਹੋਏ ਗੁਰੂ ਜੀ ਦਾ ਧੜ ਉੱਥੋਂ ਉਠਾਇਆ ਤੇ ਆਪਣੇ ਪਿੰਡ ਲੈ ਗਏ ਤੇ ਧੜ ਨੂੰ ਘਰ ਵਿੱਚ ਰੱਖ ਕੇ ਅੱਗ ਲਗਾ ਦਿੱਤੀ ਅਤੇ ਸਮਾਨ ਬਚਾ ਲਿਆ। ਜਦ ਚਾਨਣਾ ਹੋਇਆ ਤਾਂ ਸਾਰੇ ਹੈਰਾਨ ਹੋਏ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਤੇ ਸੀਸ ਕਿੱਥੇ ਗਿਆ ਹੈ। ਚਲਾ ਚਲਾਈ ਹੋ ਰਹੀ, ਗੜ੍ਹ ਉਖੜੇ ਮੇਖ, ਲੱਖੀ ਨਿਗਾਹੀਆ ਲੈ ਚੱਲੇ, ਤੂੰ ਖੜ੍ਹਾ ਤਮਾਸ਼ਾ ਦੇਖ। ਸੰਗਤ ਜੀ, ਇਹ ਸ਼ਹਾਦਤ ਇੱਕ ਮਿਥਿਹਾਸਕ ਪੰਛੀ ਫੀਨਿਕਸ ਵਾਂਗੂ ਸੀ। ਉਸ ਪੰਛੀ ਬਾਰੇ ਇਹ ਪ੍ਰਸਿੱਧ ਹੈ ਕਿ ਸਾਰੀ ਉਮਰ ਉਹ ਪੰਛੀ ਆਕਾਸ਼ ਵਿੱਚ ਉਡਾਰੀਆਂ ਲਾਉਂਦਾ ਰਹਿੰਦਾ ਹੈ। ਜਦ ਉਸ ਦਾ ਅੰਤਿਮ ਸਮਾਂ ਨੇੜੇ ਆਉਂਦਾ ਹੈ ਤਾਂ ਜ਼ਮੀਨ 'ਤੇ ਆ ਜਾਂਦਾ ਹੈ ਅਤੇ ਤੀਲੇ ਤਿਣਕੇ ਇਕੱਠੇ ਕਰਕੇ ਗੀਤ ਗਾਉਂਦਾ ਹੈ, ਤਾਂ ਉਹਨਾਂ ਲੱਕੜੀਆਂ ਵਿੱਚ ਅੱਗ ਬਲ ਪੈਂਦੀ ਹੈ ਤੇ ਉਸ ਵਿੱਚ ਛਾਲ ਮਾਰ ਕੇ ਸੜ ਮਰਦਾ ਹੈ। ਜਦ ਸਵਾਹ ਠੰਡੀ ਹੋ ਜਾਂਦੀ ਹੈ ਤਾਂ ਦੇਖਦੇ ਦੇਖਦੇ ਭੁੱਬਲ ਵਿੱਚੋਂ ਇੱਕ ਆਂਡਾ ਉੱਪਰ ਆ ਜਾਂਦਾ ਹੈ ਤੇ ਕੁਝ ਚਿਰ ਬਾਅਦ ਉਹੋ ਜਿਹਾ ਹੀ ਇੱਕ ਪੰਛੀ ਅਸਮਾਨ ਵਿੱਚ ਉੱਡ ਜਾਂਦਾ ਹੈ। ਗੁਰੂ ਤੇਗ ਬਹਾਦਰ ਜੀ ਸਾਰੀ ਉਮਰ ਤਿਆਗ ਤੇ ਵੈਰਾਗ ਦੇ ਗੀਤ ਗਾਉਂਦੇ ਰਹੇ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮਹਿ ਪ੍ਰਾਣੀ ਦੀਆਂ ਧੁਨੀਆਂ ਅਲਾਪਦੇ ਰਹੇ। ਫਿਰ ਆਪ ਹੀ ਅੱਗ ਲਗਾਈ, ਆਪ ਹੀ ਜ਼ੁਲਮ ਦੀ ਭਖਦੀ ਭੱਠੀ ਵਿੱਚ ਸੜਨ ਲਈ ਪੁੱਜ ਗਏ। ਕਿਸੇ ਕੋਈ ਦੋਸ਼ ਨਹੀਂ ਸੀ ਧਰਿਆ। ਆਪਣੇ ਆਪ ਤਿਆਰ ਹੋਏ ਸਨ। ਜਦ ਦੁਨੀਆ ਇਹ ਸਮਝਿਆ ਕਿ ਸਭ ਕੁਝ ਸੁਆਹ ਹੋ ਗਿਆ, ਤਾਂ ਦੇਖਦੇ ਦੇਖਦੇ ਇੱਕ ਹੋਰ ਪੰਛੀ ਅਸਮਾਨ ਵਿੱਚ ਉੱਡ ਗਿਆ, ਜੋ ਹੁਣ ਤੱਕ ਉਡਾਰੀਆਂ ਮਾਰ ਰਿਹਾ ਹੈ ਤੇ ਇਸ ਗੱਲ ਦੀ ਜ਼ਾਮਨੀ ਹੈ ਕਿ ਜਿੱਥੇ ਵੀ ਪਾਪ ਹੋਵੇਗਾ, ਉਹ ਕੁਰਬਾਨੀ ਲਈ ਮੈਦਾਨ ਵਿੱਚ ਕੁੱਦ ਪਵੇਗਾ। ਸੰਗਤ ਜੀ, ਤਾਰੀਖ਼ੇ ਪੰਜਾਬ ਦੇ ਕਰਤਾ ਕਨ੍ਹਈਆ ਲਾਲ ਨੇ ਲਿਖਿਆ ਹੈ ਕਿ ਜਦ ਭਾਈ ਦਇਆ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਜ਼ਫ਼ਰਨਾਮਾ ਔਰੰਗਜ਼ੇਬ ਦੇ ਹੱਥੀਂ ਦੇ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ, ਤਾਂ ਉਸ ਨੇ ਕਿਹਾ, ਖਾਲਸੇ ਨੇ ਇਤਨੀ ਛੇਤੀ ਕਿਉਂ ਕੀਤੀ? ਆਪਣੇ ਸਾਹਮਣੇ ਹੀ ਗੁਰੂ ਤੇਗ ਬਹਾਦਰ ਦਾ ਰੂਪ ਦੇਖ ਹੈਰਾਨ ਹੋਇਆ ਸੀ। ਇੱਕ ਗੱਲ ਹੋਰ, ਜਦ ਗੁਰੂ ਤੇਗ ਬਹਾਦਰ ਜੀ ਨੂੰ 11 ਨਵੰਬਰ 1675 ਨੂੰ ਸ਼ਹੀਦ ਕੀਤਾ ਗਿਆ, ਤਾਂ ਕੋਈ ਗਰਦ ਗੁਬਾਰੀ ਦਾ ਲਾਭ ਉਠਾ ਹੀ ਇਸ਼ਟ ਦਾ ਸਿਰ ਜਾਂ ਧੜ ਚੁੱਕਣ ਲਈ ਆਇਆ, ਪਰ ਐਸੀ ਦਲੇਰੀ ਭਰ ਦਿੱਤੀ ਸੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੇ ਕਿ ਅਗਲੇ ਸਾਲ 30 ਅਗਸਤ 1676 ਨੂੰ ਔਰੰਗਜ਼ੇਬ ਚਾਂਦਨੀ ਚੌਂਕ ਤੋਂ ਮੋਤੀ ਮਸਜਿਦ ਨੇੜਿਓਂ ਲੰਘਦਾ ਹੈ ਤਾਂ ਇੱਕ ਸਿੱਖ ਅੱਗੇ ਵਧ ਡੰਡਾ ਮਾਰਦਾ ਹੈ। ਫਿਰ ਜਦ ਉਹ ਫਤਿਹਪੁਰੀ ਨੂੰ ਅਗਲੇ ਹਫ਼ਤੇ ਜਾਂਦਾ ਹੈ ਤਾਂ ਇੱਕ ਸਿੱਖ ਪੱਥਰ ਮਾਰਦਾ ਹੈ। ਤੇ ਜਦ ਉਹ 30 ਅਕਤੂਬਰ 1676 ਨੂੰ ਜੁੰਮੇ ਦੀ ਨਮਾਜ਼ ਜਾਮਾ ਮਸਜਿਦ ਵਿੱਚੋਂ ਪੜ੍ਹ ਕੇ ਬੇੜੀ ਵਿੱਚ ਸਵਾਰ ਹੋ ਕੇ ਜਮਨਾ ਪਾਰ ਕਰ ਲਾਲ ਕਿਲ੍ਹਾ ਜਾਣ ਲੱਗਾ ਤਾਂ ਇੱਕ ਸਿੱਖ ਨੇ ਅੱਗੇ ਵਧ ਕੇ ਤਲਵਾਰ ਕੱਢ ਲਈ। ਜੇ ਉਸ ਨੂੰ ਪਕੜਿਆ ਨਾ ਜਾਂਦਾ ਤਾਂ ਔਰੰਗਜ਼ੇਬ ਥਾਂ ਹੀ ਖਤਮ ਹੋ ਜਾਂਦਾ। ਆਸਰੇ ਆਲਮਗੀਰੀ ਨੇ ਉਸ ਸਿੱਖ ਨੂੰ ਗੁਰੂ ਤੇਗ ਬਹਾਦਰ ਸਿੰਘ ਜੀ ਦਾ ਇੱਕ ਸਿੱਖ ਲਿਖਿਆ ਹੈ। ਸਿੱਖ ਨੂੰ ਇੱਥੇ ਹੀ ਸ਼ਹੀਦ ਕਰ ਦਿੱਤਾ ਗਿਆ, ਪਰ ਸ਼ਾਹਾਂ ਨਾਲ ਟੱਕਰ ਲੈਣ ਲਈ ਸ਼ਕਤੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਖਸ਼ ਗਈ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਵੱਡਾ ਫਲ ਹੀ ਖਾਲਸਾ ਹੈ।
ਗਾਰਡਨ ਇਸ ਸੰਬੰਧੀ ਲਿਖਦਾ ਹੈ ਕਿ ਜੋ ਤਿੱਖੀਆਂ ਸੂਲਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨਾਲ ਦਿੱਲੀ ਵਿੱਚ ਬੀਜੀਆਂ ਗਈਆਂ ਸਨ, ਉਹਨਾਂ ਨੇ ਛੇਤੀ ਹੀ ਖਾਲਸਾ ਰੂਪ ਵਿੱਚ ਫਲ ਬਖਸ਼ਿਆ। ਸੰਗਤ ਜੀ, ਇਹ ਸ਼ਹਾਦਤ ਇਸ ਕਾਰਨ ਵੀ ਅਨੋਖੀ ਤੇ ਵਚਿੱਤਰ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਹੋਇਆ ਤੇ ਧੜ ਦਾ ਕਿਧਰੇ ਹੋਰ। ਉਂਝ ਇਹ ਵੀ ਵਚਿੱਤਰ ਵਰਣਨ ਹੈ ਕਿ ਬਾਬੇ ਕੇ ਤੇ ਬਾਬਰ ਕੇ ਖੂਬ ਟਕਰਾਏ। ਜੇ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ, ਤਾਂ ਜਹਾਂਗੀਰ ਦੇ ਪੋਤਰੇ ਔਰੰਗਜ਼ੇਬ ਨੇ ਗੁਰੂ ਅਰਜਨ ਦੇਵ ਦੇ ਪੋਤਰੇ ਗੁਰੂ ਤੇਗ ਬਹਾਦਰ ਜੀ ਨੂੰ। ਇਹ ਸ਼ਹਾਦਤ ਕੌਮ ਨੂੰ ਵੀ ਜਥੇਬੰਦ ਕਰ ਗਈ। ਗੁਰੂ ਗੋਬਿੰਦ ਸਿੰਘ ਜੀ ਨੇ ਅਨੁਭਵ ਕੀਤਾ ਕਿ ਕੋਈ ਐਸੀ ਬੁਨਿਆਦ ਘਾਟ ਹੈ ਜਿਸ ਨੂੰ ਦੂਰ ਕਰਨਾ ਜ਼ਰੂਰੀ ਸੀ। ਜੇ ਐਸਾ ਨਾ ਹੋਵੇ ਤਾਂ ਦਿੱਲੀ ਬੈਠੇ ਚੁੱਪ ਕਿਉਂ ਕਰ ਗਏ? ਉਹਨਾਂ ਜਦ ਹੁਕਮ ਦਿੱਤਾ ਕਿ ਕੇਸ ਸਾਡੀ ਮੋਹਰ ਹੈ ਤੇ ਐਸੇ ਸਿੰਘ ਸਾਜਾਂਗਾ ਜੋ ਸਭ ਤੇ ਪਰਤੱਖ ਪਛਾਣਿਓਂ ਪਰੇ, ਤਾਂ ਜੁਰਤ ਤੇ ਦਲੇਰੀ ਦਾ ਹੜ੍ਹ ਵੀ ਵਹਿ ਤੁਰਿਆ। ਇਹ ਹੋਰ ਹੈਰਾਨੀ ਨਾਲ ਪੜ੍ਹਿਆ ਜਾਵੇਗਾ ਕਿ ਹਿੰਦੁਸਤਾਨ ਦੀ ਸਭ ਤੋਂ ਪਹਿਲੀ ਜਥੇਬੰਦਕ ਹੜਤਾਲ ਚਾਂਦਨੀ ਚੌਂਕ ਵਿੱਚ ਸਿੱਖਾਂ ਨੇ ਹੀ ਕੀਤੀ। ਇਹ ਵੀ ਇਤਿਹਾਸਕ ਸੱਚਾਈ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਪਿੱਛੋਂ ਔਰੰਗਜ਼ੇਬ ਪੰਜਾਬ ਪੈਰ ਹੀ ਨਾ ਰੱਖ ਸਕਿਆ। ਦੱਖਣ ਵੱਲ ਐਸਾ ਗਿਆ ਕਿ ਉੱਥੇ ਹੀ ਦਫਨ ਹੋਇਆ। ਸੰਗਤ ਜੀ, ਪ੍ਰਾਚੀਨ ਪੰਥ ਪ੍ਰਕਾਸ਼ ਦੀ ਲਿਖੀ ਹੋਈ ਇਹ ਟੂਕ ਇਸ ਮਹਾਨ ਸ਼ਹਾਦਤ ਦਾ ਪ੍ਰਭਾਵ ਪ੍ਰਤੱਖ ਦਰਸਾ ਰਹੀ ਹੈ। ਭਾਈ ਰਤਨ ਸਿੰਘ ਜੀ ਨੇ ਲਿਖਿਆ, ਕੌਣ ਕਹਿੰਦਾ ਹੈ ਕਿ ਇਸ ਸ਼ਹਾਦਤ ਦਾ ਪ੍ਰਭਾਵ ਨਹੀਂ ਪਿਆ? ਇਸ ਸ਼ਹਾਦਤ ਨੇ ਧਾਰਾ ਹੀ ਬਦਲਾ ਦਿੱਤੀ। ਤਬ ਤੇ ਘਟੀ ਪਾਤਸ਼ਾਹੀ ਦਿੱਲੀ, ਤਬ ਤੇ ਤੁਰਕ ਕਲਾ ਪਈ ਢਿੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਪਿੱਛੋਂ ਜਦ ਜ਼ਫਰਨਾਮਾ ਲਿਖਿਆ ਤਾਂ ਉਸ ਵਿੱਚ ਜਿੱਥੇ ਹੋਰ ਚੜ੍ਹਦੀ ਕਲਾ ਦੇ ਸ਼ਬਦ ਲਿਖੇ, ਇੱਕ ਇਹ ਵੀ ਲਿਖਿਆ ਕਿ ਤੂੰ ਬੇਸ਼ੱਕ ਪੱਥਰ ਨਾਲ ਸੋਨੇ ਦਾ ਕਾਸਾ ਤੋੜ ਦਿੱਤਾ ਹੈ, ਪਰ ਇਹ ਕਦੇ ਨਾ ਭੁੱਲੀਂ ਕਿ ਪੱਥਰ ਫਿਰ ਵੀ ਪੱਥਰ ਹੈ ਅਤੇ ਸੋਨਾ ਚਿਕਨਾ ਚੂਰ ਹੋ ਕੇ ਵੀ ਸੋਨਾ।
ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੇ ਸਿੱਖਾਂ ਵਿੱਚ ਵਿਸ਼ੇਸ਼ ਕਰਕੇ ਅਤੇ ਜਨਤਾ ਵਿੱਚ ਆਮ ਕਰਕੇ ਅੜ ਖਲੋਣ ਦਾ ਜਜ਼ਬਾ ਭਰ ਦਿੱਤਾ। ਕਈਆਂ ਨੂੰ ਸੋਝੀ ਆਈ ਕਿ ਇਹ ਸਰੀਰ ਜਾਨ ਇੱਕ ਖੇਡਣ ਵਾਲੀ ਸ਼ੈ ਹੈ, ਜੋ ਅਸੂਲ ਤੋਂ, ਧਰਮ ਤੋਂ, ਸੱਚ ਤੋਂ ਕੁਰਬਾਨ ਕਰੀਦਾ ਹੈ। ਜਿੰਨਾ ਪਾਵਨ ਸਰੀਰ, ਜਿਤਨਾ ਪਵਿੱਤਰ ਮਨ, ਉਤਨਾ ਹੀ ਵਧੀਕ ਅਸਰ ਪੈਂਦਾ ਹੈ। ਸ਼ਾਹੀ ਅਤਾਬ ਤੋਂ ਉਤਾਂਹ ਹੋ ਕੇ ਹੀ ਸਿੱਖਾਂ ਸੀਸ ਉਠਾਇਆ ਸੀ, ਧੜ ਚੁੱਕਿਆ ਸੀ। ਫਿਰ ਔਰੰਗਜ਼ੇਬ ਨੂੰ ਇੱਟਾਂ ਮਾਰੀਆਂ ਸਨ, ਤੇਗ ਵਾਹੀ ਸੀ, ਡਾਂਗ ਚਲਾਈ ਸੀ। ਸੰਗਤ ਜੀ, ਬੈਨਰਜੀ ਨੇ ਲਿਖਿਆ, ਇਸ ਵਿੱਚ ਰਤਾ ਭਰ ਵੀ ਸ਼ੱਕ ਨਹੀਂ ਕਿ ਗੁਰੂ ਜੀ ਦੀ ਸ਼ਹਾਦਤ ਨੇ ਔਰੰਗਜ਼ੇਬ ਦੀ ਧਾਰਮਿਕ ਨੀਤੀ ਵਿਰੁੱਧ ਲੋਕਾਂ ਵਿੱਚ ਉੱਠ ਖਲੋਣ ਦਾ ਜਜ਼ਬਾ ਭਰ ਦਿੱਤਾ। ਇਹ ਮੰਨਣਾ ਪਵੇਗਾ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਉਪਰੰਤ ਔਰੰਗਜ਼ੇਬ ਉਸ ਤੇਜ਼ੀ ਤੇ ਜੋਸ਼ ਨਾਲ ਆਪਣੀ ਨੀਤੀ ਨੂੰ ਚਲਾ ਨਾ ਸਕਿਆ। ਇਹ ਸ਼ਹਾਦਤ ਕੌਮ ਨੂੰ ਪੂਰਨ ਤੌਰ ਤੇ ਜਥੇਬੰਦ ਹੀ ਨਹੀਂ, ਸ਼ਸਤਰਬੰਦ ਵੀ ਕਰ ਗਈ। ਸਭ ਘਾਇਲ ਹੋਈਆਂ ਸ਼ਕਤੀਆਂ ਗੁਰੂ ਗੋਬਿੰਦ ਸਿੰਘ ਜੀ ਦੇ ਝੰਡੇ ਹੇਠਾਂ ਇਕੱਠੀਆਂ ਹੋ ਗਈਆਂ। ਸੰਗਤ ਜੀ, ਸਾਖੀ ਜ਼ਿਆਦਾ ਲੰਮੀ ਹੋਣ ਕਰਕੇ ਆਪਾਂ ਸਾਖੀ ਨੂੰ ਇੱਥੇ ਹੀ ਰੋਕਦੇ ਹਾਂ ਤੇ ਅਗਲੀ ਸਾਖੀ ਇੱਥੋਂ ਹੀ ਸ਼ੁਰੂ ਕਰਾਂਗੇ। ਸੋ ਸਾਧ ਸੰਗਤ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।